ਪੰਜਾਬ ਵਿੱਚ ਇਸ ਸਮੇਂ ਹੜ੍ਹਾਂ ਦੀ ਵਿਪਤਾ ਪਈ ਹੋਈ ਆ ਹੜ੍ਹਾਂ ਕਾਰਨ ਜੋ ਵੀ ਨੁਕਸਾਨ ਹੋਇਆ ਤਾਂ ਵਿਰੋਧੀ ਪਾਰਟੀਆਂ ਦੇ ਵੱਲੋਂ ਲੀਡਰਾਂ ਦੇ ਵੱਲੋਂ ਜੋ ਇਹ ਸਾਰਾ ਨੁਕਸਾਨ ਹੋਇਆ ਤਾਂ ਉਹਨਾਂ ਨੇ ਜਿਹੜੀਆਂ ਉਂਗਲਾਂ ਮੁੱਖ ਮੰਤਰੀ ਭਗਵੰਤ ਮਾਨ ਤੇ ਉਠਾ ਰਹੇ ਨੇ ਤੇ ਉੱਥੇ ਹੀ ਹਰਸਿਮਰਤ ਕੌਰ ਬਾਦਲ ਨੇ ਮੀਂਹ ਦੇ ਪਾਣੀ ਕਾਰਨ ਜਾਮ ਹੋਏ ਸੀਵਰੇਜ ਦੀ ਸਮੱਸਿਆ ਤੋਂ ਪ੍ਰਭਾਵਿਤ ਵਾਰਡਾਂ ਦਾ ਦੌਰਾ ਕੀਤਾ ਤੇ ਬੁੱਢਲਾਡਾ ਤੇ ਮਾਨਸਾ ਦੇ ਵਿਧਾਇਕਾਂ ਨੂੰ ਭੰਡਿਆ ਤੇ ਉਹਨਾਂ ਨੇ ਕਿਹਾ ਕਿ ਲੋਕਾਂ ਵੱਲੋਂ ਜਿਤਾਏ ਗਏ ਵਿਧਾਇਕ ਅੱਜ ਲੋਕਾਂ ਦੀਆਂ ਸਮੱਸਿਆਵਾਂ ਤੋਂ ਮੂੰਹ ਫੇਰ ਰਹੇ ਨੇ ਹਰਸਿਮਰਤ ਕੌਰ ਬਦਲਨੇ ਕਿਆ ਕਿ ਅਕਾਲੀ ਦਲ ਦੀ ਸਰਕਾਰ ਸਮੇਂ ਇਸ ਸ਼ਹਿਰ ਵਿੱਚ ਸੀਵਰੇਜ ਪਾਇਆ ਗਿਆ ਕਿ ਅਸੀਂ ਪਰ ਇਸ ਤੋਂ ਬਾਅਦ ਸਰਕਾਰ ਪ੍ਰਸ਼ਾਸਨ ਤੇ ਵਿਧਾਇਕਾਂ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਹਾਲੀ ਪੂਰੇ ਪੰਜਾਬ ਦਾ ਪਰ ਹਰਸੀਮਤ ਬਾਦਲ ਇਸ ਦੌਰੇ ਦੌਰਾਨ ਮਹਿਲਾ ਕਾਉਂਸਲਰਾਂ ਦੇ ਪਤੀ ਵੀ ਆਪਸ ਵਿੱਚ ਲੜ ਪਏ ਤੇ ਇੱਕ ਦੂਜੇ ਨੂੰ ਮਢਲਾਡਾ ਦੇ ਵਿਕਾਸ ਕੰਮਾਂ ਲਈ ਧਿਆਨ ਨਾ ਦੇਣ ਕਾਰਨ ਹੋਸਣ ਲੱਗੇ ਹਰਸੀਮਤ ਕੌਰ ਬਾਦਲ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਬਿਮਾਰ ਹੋਣ ਦਾ ਬਹਾਨਾ ਲਾ ਕੇ ਲੋਕਾਂ ਦੀਆਂ ਸਮੱਸਿਆਵਾਂ ਮਤੋਂ ਮੂੰਹ ਮੋੜ ਚੁੱਕੇ ਨੇ ਮੈਂ ਹੈਰਾਨ ਹਾਂ ਉਹ ਸਾਰੀ ਮੰਡੀ ਇੱਥੇ ਖੜੀ ਹੈ ਚੀਕਾਂ ਹਈ ਹੈ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਐਮਐਲਏ ਮੋਦਲ ਕਿੱਥੇ ਹੈ ਇਹਨੇ ਮੋਦਲ ਵੀ ਅਸੀਂ ਸ਼ਗਲ ਨਹੀਂ ਦੇਖੀ ਹੀ ਹੋਰੀ ਇੱਕ ਵੀ ਆਇਆ ਪ੍ਰਸ਼ਾਸਨ ਦਾ ਇੱਕ Banda ਨਹੀਂ ਆਇਆ BC ਸਾਹਿਬ

ਇਲਾਕੇ ਤੇ ਉਹਨਾਂ ਦਾ ਬਿਕਰਤੀ ਕਹਿੰਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ ਲੋਕਾਂ ਦੇ ਹਵਾਲੇ ਕਰਤਾ ਤੇ ਗੱਡੀ 'ਚ ਉਹਨਾਂ ਨੂੰ ਜਨਾਬ ਕਰ अपने ले ले दो पंप सैटा टेके गई लाख रुपए का डीजल अकाली दल इन्होंने दूगा ਬਹੁਤ ਸਨਿਆਣਾ ਕਾਲ ਇਹਦੇ ਬਾਅਦ ਅਸੀਂ ਚੌੜੀ ਗਲੀ ਵੀ ਜਾ ਰਹੇ ਆ ਤੇ ਮੈਂ ਸਿੰਗਰਾ ਸਾਹਿਬ ਵਿਜੇ ਸਿੰਗਲਾ ਜੀ ਨੂੰ ਮੈਂ ਕਹਿਣਾ ਚਾਹੁੰਦੀ ਆ ਸਾਰਾ ਮਾਨਸਾ ਡੁੱਬਿਆ ਪਿਆ ਸ਼ਹਿਰ ਖਾਡਾ ਬੰਦ ਪਿਆ ਹੈਗਾ ਮਹੀਨੇ ਪਹਿਲੇ ਮੈਂ ਉਸ ਸ਼ਹਿਰ ਚ ਗਈ ਸੀ ਕਿ ਜੀਸੀ ਸਾਹਿਬ ਨੂੰ ਫੋਨ ਕਰਕੇ ਕਿਹਾ ਸੀ ਕਿ ਗੋਡੇ-ਗੋਡੇ ਪਾਣੀ ਆ ਗੋਡੇ ਪਾਣੀ ਉਹ ਰੱਦ ਭਾਈ ਪਹੁੰਚ ਗਿਆ ਮਹੀਨੇ ਪਰ ਤੋਂ ਪਾਣੀ ਬਾਹਰ ਹੀ ਨਿਕਲਿਆ ਉਸ ਡੁੱਬਲੇ ਹੋਏ ਸ਼ਹਿਰ ਨੂੰ ਸਿੰਗਲਾ ਸਾਹਿਬ ਵਿਦੇਸ਼ ਦਾ ਦੌਰਾ ਤੁਸੀ ਸੁਨੇਹ ਚੁਟ ਕੇ ਆਏ ਹੋ ਜੀ ਸਾਡੇ ਤਾਂ ਛੁੱਟੀ ਮਨਾਓ ਲੇਕਿਨ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਦਿੱਤੀ ਜਾ ਕੇ ਉਹਦਾ ਪੈਲੀ ਕਢਵਾਓ ਜਿਹਨੇ ਲੱਖਾਂ ਦਾ ਤੁਸੀਂ ਉਥੇ ਅਫਸਰਾਂ ਨੂੰ ਤਨਖਾਹ ਦਿੰਦੇ ਹੋ ਉਹਨਾਂ ਤੋਂ ਕੰਮ ਕਰਾਓ ਤੇ ਜਿਹੜਾ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਖਜ਼ਾਨੇ ਦੇ ਉੱਤੇ ਚਾਟਾ ਉਸ ਖਜ਼ਾਨੇ ਵਿੱਚੋਂ ਪੈਸੇ ਕਢੋ ਇੱਕ ਕੇਜਰੀ ਕਹਿੰਿਆ ਕਿ ਪਹਿਲੀ ਵਾਰ ਤੁਸੀਂ ਆਪਣੀ ਵਿਸ਼ਟਾਚਾਰ ਵਾਲੀ ਤੁਹਾਡੇ ਪਟਾਣੇ ਦੇ ਕੇਸ ਤੇ ਤੁਸੀਂ ਤਰੀਖ ਵਿੱਚ ਉਥੋਂ ਤੁਸੀਂ ਆਪਣੀ ਅੰਗੇ ਵਜਨਵਾਸੇ ਲਿਖ ਕੇ ਦੇਣਾ ਨਾਲੇ ਤੁੰਗੀ ਮੈਨੂੰ ਪੰਜਾਬ ਦੇ ਹੜਾ ਵਿੱਚ ਮੈਨੂੰ ਕੰਮ ਹੈ ਤੇ ਹੜਾ ਨੂੰ ਤੁਸੀਂ ਦੇਖੇ ਕੀ ਗਏ ਦੁਆਨੀ ਤੁਸੀਂ ਨਹੀਂ ਦਿੱਤੀ ਦੁਆਨੀ ਤੁਹਾਡੇ ਮੁੱਖ ਮੰਤਰੀ ਨੇ ਰਾਤ ਨਹੀਂ ਕੀਤਾ ਨਾ ਤੁਹਾਡੇ ਕੇਂਦਰ ਤੇ ਫਿਰ ਦਿਵਾਰੀ ਮੰਤਰੀ ਆ ਕੇ

ਮਦਦ ਚ ਆਇਆ ਸੀ ਤੁਹੇ ਦੀ ਮਦਦ ਕਰਕੇ ਇਸ ਮਰਦ ਨੂੰ ਤੁਹਾਨੂੰ ਕੱਢਾਂਗੇ ਜੇ ਸੈ ਤੁਸੀਂ ਸਾਡੀ ਸਰਕਾਰ ਬਣਾਦੀ ਇਹ ਸਿਵਲ ਸਿਸਟਮ ਨੂੰ ਇਹੋ ਜਿਹਾ ਕਰਾਨੀ ਕਿ ਹੁਣ ਪਾਣੀ ਤਾਂ ਦੇ ਤੇ ਖੜਾ ਨਹੀਂ ਹੋਗਾ ਇਹ ਹਫੇ ਸਮੇਂ ਵਿੱਚ ਕੋਈ ਤੁਹਾਡੇ ਨਾਲ ਖੜੇ ਨਾ ਖੜੇ ਪਾੜੀ ਆਪਣੀ ਕੇਸਰੀ ਪਾਰਟੀ ਆ ਤਕੜੀ ਤੁਹਾਡੇ ਨਾਲ ਖੜੂ ਕੀ ਜਿੰਨੇ ਚੋ ਗਿਆ ਅੱਜ ਵੀ ਖੜਿਆ ਤਾਂ ਤੁਸੀਂ ਵੱਧ ਤਾਕਤ ਕੀਤੀ ਉਸ ਤੋਂ ਵੱਧ ਕਰੇਗੀ ਅਗਰ ਇਹ ਪੰਜਾਬ ਜਿਹੜਾ ਹੜਾ ਆਇਆ ਹੈ ਬੀਐਮਪੀ ਦੇ ਆਗੂਆਂ ਨੇ ਵੀ ਕਹਿਤਾ ਵੀ ਸੀ ਸਰਕਾਰ ਨੂੰ April ਚ ਹੀ ਜਾਣੂ ਕਰਾਤਾ ਸੀ ਇਹ ਮੈਨ ਮੇ ਜਿਹੜਾ ਸਾਣ ਸੀਗਾ ਕਿਵੇਂ ਦੇਖੋ ਸਾਈਕਲ ਹੈ ਇਹ ਕੱਲ ਕੱਲੀ ਕੁਦਰਤੀ ਆਫਤ ਨਹੀਂ ਹੈ ਆਹ ਕੁਦਰਤ ਦਾ ਪਾਣੀ ਵਧ ਆਇਆ ਹੋਗਾ ਲੇਕਿਨ ਸਰਕਾਰ ਦੀ ਵੱਡੀਆਂ ਅੰਗਲੀ ਕਰਕੇ ਜਿਹੜੇ ਬਾਦਲ ਸਾਹਿਬ ਫਰਵਰੀ ਮਾਰਚ ਦੇ ਮਹੀਨੇ ਚ ਸਾਰੇ ਪ੍ਰਸ਼ਾਸਨ ਨੂੰ ਇਕੱਠਾ ਕਰਕੇ ਡੈਮਾ ਵਾਲਿਆਂ ਨੂੰ ਪੁੱਛਦੇ ਸੀ ਡੈਮਾ ਤੇ ਪਾਣੀ ਕਿੰਨਾ ਹੈਗਾ ਨਦੀਆ ਦਾ ਨਹਿਰਾ ਦਾ ਸਫਾਈ ਬਾਰੇ ਸਾਰਾ ਕੁਝ ਪਤਾ ਕਰਦੇ ਸੀ ਪੂਰਾ ਕੁਝ ਤਿਆਰੀ ਕਰਕੇ ਰੱਖਦੇ ਸੀ ਜਿੰਨੇ ਪੈਸੇ ਜਿੰਨੇ ਪੇਸ਼ ਨੇ ਸਾਰਾ ਕੁਝ ਕਰਾਉਂਦੇ ਸੀ ਏ ਮੈਨੂੰ ਦੱਸਾਂ ਤੇ ਸਾਜ ਜਿੱਥੇ ਮੈਂ ਇੱਕ ਵੀ ਮੀਟਿੰਗ ਬੁਲਾਈ ਹੈ ਜਿੱਥੇ ਸਾਜ ਹੈ ਤੁਸੀਂ ਸੀਵਰ ਦੀ ਸਫਾਈ ਨਹੀਂ ਕੀਤੀ ਮੈਨੂੰ ਲੱਗਦਾ ਕੌਂਗਰਸਿਆਂ ਨੇ ਵੀ ਨਹੀਂ ਕੀਤੀ ਹੋਣੀ ਹੈ ਜੇ ਸੀਵਰ ਦਾ ਖੇਤਰ ਦੀ ਸਫਾਈ ਨਹੀਂ ਕਰ ਸਕਦੇ ਫਿਰ ਨਹਿਰਾ ਵੀ ਤਾਂ ਕਿੰਨੀ ਸਫਾਈ ਕੀਤੀ ਹੋਗੀ ਡੈਮ ਦਾ ਤਾਂ ਭਾ ਦੇਖੀ ਲੈ ਤੁਹਾਡਾ ਬਲੇਆਪ ਦਾ ਸਰੇ ਰஞ்சிਤ ਸਾਗਰ ਡੈਮ ਜਿਹੜਾ ਪੰਜਾਬ ਸਰਕਾਰ ਦੇ ਥੱਲੇ ਆਉਂਦਾ ਹੈ ਡੈਮ ਦਾ ਸਭ ਤੋਂ ਜਿਹੜਾ ਜਿਆਦਾ ਸਰੋਂ ਦਾ ਡੇਂਜਰ ਲੈਵਲ ਤੋਂ ਵੀ ਜ਼ਿਆਦਾ ਪਾਣੀ ਨਹੀਂ ਛੜਿਆ ਲੈ ਫਿਰ ਜਦ ਡੈਮ ਟੁੱਟਣ ਦਾ ਹਾਲਾਤ ਆਇਆ ਪਾਣੀ ਛੜਿਆ ਕਿ ਸਾਰੇ ਬਲਦੋਰ ਤੇ ਸਾਰੇ ਟਿਕਟ ਕੰਪਨੀ ਇਹ ਨਲਾਇਕ ਮੁਕੰੰਤਰੀ ਗੈਰ ਜ਼ਿੰਮੇਵਾਰੀ ਸਰਕਾਰ ਬਣਾ ਦਾ ਨਤੀਜਾ ਅੱਜ ਪੰਜਾਬ ਦੇ ਲੋਕੀ ਕੋ